जो युद्ध नशे विरुद्ध मुहिम है उस पर पिछले दो महीने का काफ़ी डेटरेंट एक्शन से एगजंपलरी एक्शन लिया जा रहा है इसी दगातारता तो अज जो गिदड़बा जो मार्केट कमेटी की एक सरकारी थे जो इलीगल कंस्ट्रक्शन हुई हुई थ उसके लॉ एंड ऑर्डर की सिचुएशनू देख के एरिया सिक्योरिटी को देखते पुलिस डिप्लॉयमेंट की गई तो जो प्रोसीड ऑफ सेल ऑफ ड्रग्स से जो ड्रग पैडलर्स ट्रैफिकस ने जो एक स्ट्रक्चर इलीगल बनाया हुआ सरकारी थानते उस पर एक्शन जो है अज लिता गया है ਪੁਲਿਸ ਦਾ ਜੋ ਇਸ ਚ ਇੱਕ ਰੋਲ ਇਹ ਸੀਗਾ ਕਿ ਮਤਲਬ ਕੋਈ ਇੱਕ ਲਾਅ ਐਂਡ ਔਰਡਰ ਸਿਚੁਏਸ਼ਨ ਕੋਈ ਖਰਾਬ ਨਾ ਹੋਏ ਪਬਲਿਕ ਸੇਫਟੀ ਪਬਲਿਕ ਸਿਕਿਉਰਿਟੀ ਨੂੰ ਦੇਖਦੇ ਹੋ ਇਸ ਚ ਪੁਲਿਸ ਡਿਪਲॉयਮੈਂਟ ਪ੍ਰੋਪਰ ਕੀਤੀ ਗਈ ਹੈ ਤੇ ਇਲੀਗਲ ਸਟਰਕਚਰ ਤੇ ਜੋ ਹੈਗਾ ਇੱਕ ਕਾਨੂੰਨੀ ਕਾਰਵਾਈ ਪੂਰਾ ਕਰਕੇ ਇੱਕ ਐਕਸ਼ਨ ਲਿਆ ਗਿਆ ਹੈਗਾ ਕਿੰਨੇ ਕਿ ਸਰ ਦੇ ਮਾਮਲੇ ਦਰਸੀ ਔਰ ਕਿੰਨੇ ਕੀ ਪ੍ਰੋਫਿਸੀ ਇਹ ਜੋ ਦੋਨੋਂ ਪੈਡਲਰ ਸੇ ਇਹਨਾਂ ਨੇ ਜੋ ਇਲੀਗਲ ਸਟਰਕਚਰ ਬਣਾਏ ਸੀ ਇਹਨਾਂ ਦੇ ਐਫਆਰ ਸੰਡੀਪੀਐਸ ਦੀ ਪਹਿਲਾ ਹੈਗੀ ਹੈ ਦੋ ਦੋ ਐਫਆਰਸ ਹੈਗੀਆਂ ਤੋਂ ਇਹਨਾਂ ਤੇ ਜੋ ਇਸ ਜੋ ਏਰੀਆ ਚ ਵੀ ਕਾਫੀ ਇਸ ਤੇ ਬਦਨਾਮੀ ਸੀਗੀ ਇਹਨਾਂ ਦੇ ਪੈਡਲਿੰਗਸ ਦੇ ਡਰਗ ਪੈਡਲਿੰਗ ਇਸ਼ੂ ਤੇ ਤੋਂ ਉਸ ਤੇ ਅੱਜ ਐਕਸ਼ਨ ਹੋਇਆ ਹੈ ਹੁਣ ਤੱਕ ਕਿੰਨੇ ਕਿ ਐਕਸ਼ਨ ਹੋ ਚੁੱਕੇ ਔਰ ਕਿੰਨੇ ਕਿ ਪੈਂਡਿੰਗ ਨੇ ਉੱਪਰ ਲੈ ਕੇ ਦਿੱਤਾ ਇਹ ਇਹ ਤੋਂ ਦੇਖੋ ਇੱਕ ਪ੍ਰਕਿਰਿਆ ਹੈਗੀ ਹੈ ਜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਕਾਫੀ ਥਾਂ ਤੇ ਵਕ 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 ਜ਼ਿਲਿਆਂ ਦੇ ਵਕ ਵਕ ਸਪਾਟਸ ਤੇ ਜੋ ਇਹ ਕਾਰਵਾਈ ਕੀਤੀ ਜਾ ਤੋ ਪਹਿਲਾ ਵੀ ਡਿਸਟ੍ਰਿਕਟ ਮੁਕਸਰ ਚ ਇੱਕ ਇਲੀਗਲ ਸਟਰਕਚਰ ਸੀ ਇਸੀ ਤੇ ਕਾਰਵਾਈ ਕੀਤੀ ਗਈ ਸੀ ਜੋ ਡਰਗ ਪੈਡਲਿੰਗ ਤੇ ਟ੍ਰੈਫਿਕਿੰਗ ਤੇ ਇਨਵੋਲ ਸੀ। ਪਿੱਛੇ ਜੀ ਮੁਲਾਜ਼ਮਾ ਤੇ ਵੀ ਸਰ ਹਮਲਾ ਹੋਇਆ ਸੀ ਜੇ ਇੱਥੇ ਸੁਣਿਆ ਸੀ ਉਹ ਇਹਨਾਂ ਨਾਲ ਡਾਇਰੈਕਟ ਕਰ ਰਿਹਾ ਨਹੀਂ ਉਹ ਇੱਕ ਸੈਪਰੇਟ ਵੋਕ ਚੀਜ਼ ਹੈਗੀ ਕਿ ਕਈ ਵਾਰ ਪੁਲਿਸ ਪਾਰਟੀ ਕੋਈ ਜਾਂਦੀ ਹੈਗੀ ਤੋ ਕੋਈ ਵੈਰੀਫਾਇਬਲ ਇਨਪੁਟ ਕੋਈ ਹੁੰਦੀ ਹੈ ਤੋ ਉਸ ਤੇ ਚੀਜ਼ ਤੇ ਇੱਕ ਚੈੱਕ ਕਰਨ ਨੂੰ ਕੋਈ ਜਾਂਦੀ ਹੈਗੀ ਗਲਤੋ ਕੋਈ ਸੈਪਰੇਟ ਇਸ਼ੂ ਹੈ। ਆਦਰਵਾਇਜ਼ ਤੋ ਇਸ ਇਲੀਗਲ ਜੋ ਥਾਤੇ ਜੋ ਬਣੀ ਹੋਈ ਸੀ ਸਟਰਕਚਰ ਉਸ ਤੇ ਅੱਜ ਕਾਰਵਾਈ।